ਦੀ ਮੈਂ
ਤੈਨੂੰ ਤਾਂ ਉਦਾਂ ਵੀ
ਵੇਲ ਕਰ ਮੁੰਡਿਆਂ ਦੀ।
ਕਰੇਲੇ ਤੋਰੀਆਂ। ਹੁਣ ਅਸੀਂ ਸ਼ਾਪ ਤੇ ਆ ਗਏ ਆ, ਨਾਲੇ ਭਾਜੀ ਜਾਣਦੇ ਆ ਸਾਨੂੰ। ਹਾਂਜੀ, ਸਤਿ ਸ੍ਰੀ ਅਕਾਲ, ਤੁਹਾਡਾ ਮਾਹਲ ਬਲੌਗ ਚ ਸਵਾਗਤ ਹੈ। ਕਿਉਂ ਮੰਮੀ ਜੀ?
ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਅੱਜ ਹੋਰ ਬਦਲ ਲਈ ਕੋਟੀ ਮੰਮੀ ਜੀ ਨੇ। ਬਾਹਰ ਪੈ ਗਈ ਧੁੰਦ ਅੱਜ। ਮੈਂ ਬਾਹਰ ਨਿਕਲੀ, ਮੈਂ ਕਿਹਾ ਮੈਂ ਗਰਮੀਆਂ ਦੇ ਕੱਪੜੇ ਪਾਏ, ਧੁੰਦ ਨਿਕਲੀ ਆ, ਮੈਨੂੰ ਤਾਂ ਪਤਾ ਵੀ ਨਹੀਂ ਲੱਗਾ ਠੰਡ ਕਦੋਂ ਹੋ ਗਈ। ਇਹਦਾ ਧੁੰਦ ਦੇਖ ਕੇ ਮਹਿਸੂਸ ਹੁੰਦਾ ਵੀ ਹਾਂ ਠੰਡ ਹੋ ਗਈ। ਤੇ ਹਾਂ, ਅੱਜ ਫਿਰ ਧੁੱਪ ਉਹ ਤੜਕਾ ਲੱਗਣ ਲੱਗਾ ਆ ਸਾਗ ਨੂੰ।
ਸਾਗ
ਦੇਖੋ ਸਾਗ ਹਲੇ ਵੀ ਚੱਲ ਰਿਹਾ ਆ। ਦੇਖ ਸਕਦੇ ਹੋ ਇੱਧਰ ਤੜਕੇ ਦਾ ਸਮਾਨ ਸਾਰਾ ਤਿਆਰ ਕੀਤਾ ਹੋਇਆ ਆ।
ਹਾਂ, ਲਸਣ ਛਿੱਲ ਕੇ ਹਟੀ ਆ।
ਹਾਂਜੀ, ਆਹ ਦੇਖੋ ਲਸਣ ਵੀ ਆ, ਪਿਆਜ਼ ਵੀ ਹੈ, ਇੱਧਰ ਟਮਾਟਰ, ਅਦਰਕ, ਆਹ ਸਾਗ ਹੈ।
ਮੈਂ ਲਸਣ ਪਾਈਏ, ਆਹ ਹੈ ਸਾਗ। ਇਹਨੂੰ ਹੁਣ ਤੜਕਾ ਲੱਗਣਾ।
ਹੁਣ ਲੱਗੇ ਲੱਗੇ ਤੜਕਾ। ਓ ਹਾਂਜੀ, ਲਸਣ ਪਾਤਾ ਗਿਆ ਆ, ਲਸਣ ਮਹਿੰਗਾ ਵੀ ਹੋ ਗਿਆ ਆ।
ਲਸਣ ਪਾਤਾ। ਉਹ 300 ਨੂੰ ਲੈ ਕੇ ਆਈ ਅੱਜ ਮੈਂ।
ਅੱਛਾ।
ਮੈਂ ਲਸਣ ਵਧੀਆ ਲੱਗਦਾ।
ਹਾਂ,
ਉਦੋਂ ਏਦਾਂ ਸਿੱਟ ਲਿਆ ਸੀਗਾ ਸਾਗ।
ਅੱਛਾ ਅੱਛਾ।
ਹੁਣ ਮੈਂ ਕਿਹਾ ਤੜਕਾ ਏਦਾਂ ਲਾ ਕੇ ਲਸਣ ਦਾ ਤੇ ਸਾਗ ਨੂੰ ਤੜਕਾ ਲਾਣੇ ਆ।
ਹਾਂਜੀ, ਇੱਧਰ ਕੋਫਤੇ ਵੀ ਗਰਮ ਹੁੰਦੇ ਪਏ ਆ, ਹੈਂ ਮੰਮੀ ਜਿਹੜੇ ਰਾਤੀ ਬਣੇ ਸੀ।
ਹਾਂਜੀ, ਰਾਤੀ ਬਣਾਏ ਸੀ।
ਇਹਦਾ ਤੜਕਾ ਲੱਗਦਾ ਹੋਇਆ।
ਹਾਂਜੀ।
ਹਾਂਜੀ, ਮੰਮੀ ਦੀ ਸਾਗ।
ਲੈ।
ਬਾਹਰ ਧੁੰਦ ਦੇਖੋ ਕਿੰਨੀ ਆ।
ਹਾਂਜੀ, ਤੁਸੀਂ ਵੀ ਜ਼ਰੂਰ ਦੱਸਿਓ ਤੁਹਾਡੇ ਇਲਾਕੇ 'ਚ ਕਿੱਦਾਂ ਧੁੰਦ ਆ ਕਿ ਜਾਂ ਸਾਫ਼ ਹੈ।
ਹਾਂਜੀ ਹਾਂਜੀ, ਧੁੰਦ ਆ ਕਿ ਠੰਡ ਵੀ ਆ। ਹਾਂਜੀ, ਹੁਣ ਅਸੀਂ ਚੱਲੇ ਮਾਈਆਂ ਤੇ ਵਿਆਹ ਵਾਲੇ ਘਰ। ਹਾਂਜੀ ਹਾਂਜੀ, ਅਸੀਂ ਉੱਥੇ ਚੱਲੇ ਆ।
ਹਾਂਜੀ, ਪਿੰਡ ਭੱਜਣਾ।
ਸਾਨੂੰ ਫੋਨ ਆ ਗਿਆ, ਆ ਜਾਓ ਆ ਜਾਓ, ਮਈਆਂ ਲੱਗਣ ਲੱਗਾ। ਤੇ ਹੁਣ ਅਸੀਂ ਉੱਥੇ ਚੱਲੇ ਆ ਤੇ ਫਿਰ ਉੱਥੇ ਜਾ ਕੇ ਮਿਲਦੇ ਆ। ਭੱਜਣਾ ਪਿੰਡ ਆਪਣੇ ਤੇ ਚਾਚੇ ਦੀ ਕੁੜੀ ਦਾ ਵਿਆਹ ਆ, ਤੇ ਉੱਥੇ ਜਾ ਕੇ ਮਿਲਦੇ ਆ ਤੇ ਮਿਲਾਉਂਦੇ ਆ।
ਹਾਂਜੀ।
ਉਹ ਜੀ, ਹੁਣ ਅਸੀਂ ਪਹੁੰਚ ਗਏ।
ਸਤਿ ਸ੍ਰੀ ਅਕਾਲ, ਹੋਰ ਸੁਣਾਓ ਜੀ?
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ, ਕਿੱਦਾਂ ਪੁੱਤ?
ਹਾਂਜੀ, ਠੀਕ ਹੈ।
ਠੀਕ ਹੈ ਜੀ।
ਹਾਂਜੀ,
ਤੁਸੀਂ ਲੇਟ ਹੋ ਗਏ। ਮੈਂ ਨਹੀਂ, ਮੈਂ ਪਹਿਲਾਂ ਆਈ ਸੀਗੀ 11:30 ਵਜੇ।
ਮਾਈਆਂ ਲੱਗ ਰਿਹਾ ਆ, ਅਸੀਂ ਲੇਟ ਹੋ ਗਏ ਆ।
ਨਹੀਂ, ਮਾਈਆਂ ਤੇ ਲੱਗਦਾ ਬਸ ਹੁਣ ਚੱਲਦੇ।
ਲੱਗਦਾ ਪਿਆ ਮਾਈਆਂ।
ਮਾਈਆਂ ਤੇ ਲੱਗਦਾ। ਹਾਂ ਹਾਂ। ਸਤਿ ਸ੍ਰੀ ਅਕਾਲ, ਹੋਰ ਸੁਣਾਓ ਜੀ?
ਹਾਂਜੀ,
ਠੀਕ ਹੈ ਨਾ?
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਕਿੱਦਾਂ ਬਈ?
ਹਾਂਜੀ, ਠੀਕ ਆ।
ਹਾਂਜੀ, ਵਧੀਆ, ਤੁਸੀਂ ਸੁਣਾਓ?
ਸਤਿ ਸ਼੍ਰੀ ਅਕਾਲ ਚਾਚੀ।
ਸਤਿ ਸ਼੍ਰੀ ਅਕਾਲ।
ਹਾਂਜੀ ਆ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਕਿੱਦਾਂ ਪੁੱਤ? ਕੋਈ ਨਹੀਂ। ਹਾਂਜੀ ਹਾਂਜੀ, ਸਤਿ ਸ੍ਰੀ ਅਕਾਲ। ਅੱਗੇ।
ਅਸੀਂ ਹੋ ਗਏ ਲੇਟ। ਹੈਲੋ, ਹੈਲੋ।
ਰਮਨ, ਕਿੱਦਾਂ ਦੀ ਫੀਲਿੰਗ ਆ ਰਹੀ ਆ? ਫੇਰ ਕੀ ਹੋਇਆ? ਗਿੰਦੇ ਦੇ ਤਾਂ ਪੈਰ ਰੱਖ ਲਏ।
ਕਹਿ ਨਾ ਸਕਦੀ ਵੇ ਕਸ਼ਮੀਰੋਂ ਧੀ ਕਾਲਿਆਂ ਦਾ ਮਾਰਿਆਂ ਦੀ। ਬਾਰੀ ਤਾਂ ਦੇ ਦੋ।
ਗਾਉਂਦੀਆਂ ਵੀ ਨਹੀਂ, ਬਾਰੀ ਵੀ ਗਾਉਂਦੀਆਂ ਵੀ। ਚਾਹ ਚੂਹ ਬਣਾਣੀ ਸੀ ਪਹਿਲਾਂ।
ਚਲੋ ਗਾਓ ਚਾਚੀ, ਹੋ ਸ਼ੁਰੂ। ਸਤਿ ਸ਼੍ਰੀ ਅਕਾਲ। ਹੋਰ ਖੜੇ ਆ? ਹਾਂਜੀ, ਹਾਂਜੀ, ਹਾਂਜੀ।
ਡੈਡੀ ਵੀ ਆ?
ਨਹੀਂ, ਡੈਡੀ ਨਹੀਂ ਆਏ। ਹਾਂਜੀ।
ਭੈਣ ਜੀ ਗਾ ਰਹੇ। ਮੇਰੇ ਨਾਲ ਭੈਣ ਜੀ ਗਾ ਰਹੇ।
ਮੰਮੀ ਆਦੇ ਨਹੀਂ, ਉਹ ਵੀ ਕਹੀ ਜਾਂਦੇ ਨਾਲ ਗਾਓ। ਮੰਮੀ ਤੁਸੀਂ ਗਾ ਲਓ, ਤੁਸੀਂ ਕਹੀ ਜਾਂਦੇ ਸਾਰਿਆਂ ਨੂੰ।
ਖਰਬੂਜਿਆਂ ਦੀ ਮੈਂ
ਮੈਂ ਆਖੇ ਨਾ ਸਕਦੀ ਨੀ, ਚੱਲਦੀ ਰੋਟੀ ਦੂਜਿਆਂ ਤੀਜਿਆਂ ਦੀ, ਮੈਂ ਆਖੇ ਨਾ ਸਕਦੀ ਨੀ, ਰੋਟੀ ਦੂਜਿਆਂ ਤੀਜਿਆਂ ਦੀ।
ਮੈਂ ਆਖੇ ਨਾ ਸਕਦੀ ਨੀ, ਦੂਜਿਆਂ ਤੀਜਿਆਂ ਦੀ, ਮੈਂ ਆਖੇ ਨਾ ਸਕਦੀ ਨੀ, ਦੂਜਿਆਂ ਤੀਜਿਆਂ ਦੀ।
ਲਾਇਆ ਭੂਆ ਨੇ। ਹਾਂ।
ਲੋ ਜੀ, ਸਾਰੇ ਜਾਣੇ ਹੁਣ ਬੈਠੇ ਆ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਹਾਂਜੀ, ਹੋਰ ਸੁਣਾਓ, ਕਿੱਦਾਂ ਮਾਸੀ? ਸਾਰਿਆਂ ਨੂੰ। ਹਾਂਜੀ, ਹੁਣ ਅਸੀਂ ਸਾਰੇ ਜਾਣੇ ਬੈਠੇ, ਮੰਮੀ ਵੀ ਬੈਠੇ ਆ ਨਾਲ, ਇੱਧਰ ਵੀ ਹੈਲੋ ਕਰ ਦੋ। ਹੋਰ ਗੱਲਾਂ ਕਰਦੇ ਆ ਸਾਰੇ ਜਾਣੇ।
ਬਾਂਡਾ ਹੁੰਦਾ ਹੋਇਆ। ਹਾਂਜੀ, ਰਿਵਾਜ ਹੈ ਇਹ, ਸਾਰੇ ਮਾਈਆਂ ਤੋਂ ਬਾਅਦ ਇੱਦਾਂ ਕਰਦੇ ਨੇ। ਲੋ ਮੰਮੀ ਜੀ ਵੀ ਚੱਲੇ। ਲੋ ਜੀ, ਗਾਨੇ ਵੀ ਆ ਗਏ, ਅਸੀਂ ਰਹਿ ਗਏ, ਸਾਨੂੰ ਮਿਲੂਗਾ ਹੁਣ। ਲੋ ਜੀ, ਮਿਲ ਗਿਆ ਸਾਨੂੰ। ਵੰਡ ਦਿਓ, ਵੰਡ ਦੋ, ਵੰਡ ਦੋ। ਮੈਂ ਰਹਿ ਗਿਆ, ਮੰਮੀ ਬੰਨੋ। ਹਾਂਜੀ।
ਮਾੜਾ ਜਿਹਾ ਤਾਂ ਨਹੀਂ, ਏਦਾਂ ਕਰਕੇ ਪੰਜ ਨਹੀਂ, ਇਹ ਵੀ ਪਾਣਾ ਆ।
ਮੇਰੇ ਵੀ ਬੰਨ।
ਲੋ ਜੀ, ਹੁਣ ਚਾਹ ਆ ਗਈ ਆ ਇੱਧਰ। ਉਹ ਤਾਂ ਬਦਾਣਾ ਭੁਜੀਆ ਪਿਆ ਹੋਇਆ, ਪਰ ਸਾਤੋਂ ਦੂਰ ਹੈ। ਕੋਈ ਨਹੀਂ, ਅਸੀਂ ਵੀ ਚੱਕ ਲੈਣਾ ਨਾਲੋਂ ਨਾਲ। ਹੁਣ ਅਸੀਂ ਚਾਹ ਪੀਂਦੇ ਆ। ਇੱਧਰ ਵੀ ਸਾਰੇ ਜਾਣੇ ਬੈਠੇ ਹੋਏ ਆ ਤੇ ਇੱਧਰ ਵੀ ਸਾਰੇ ਜਾਣੇ ਬੈਠੇ ਹੋਏ ਆ। ਮੰਮੀ ਜੀ ਵੀ ਚਾਹ ਪੀਂਦੇ ਹੋਏ ਆ। ਉਹ ਜੀ, ਆਂਟੀ ਜੀ ਨੇ ਸਾਡੇ ਵੱਲ ਕਰਤੀ ਪਲੇਟ, ਅਸੀਂ ਚੱਕਦੇ ਆ ਬਦਾਣਾ ਭੁਜੀਆ। ਲੋ ਜੀ, ਮੰਮੀ ਦੀ ਵੀ ਡਿਊਟੀ ਲਾਤੀ ਗੋਗਲੇ ਵੰਡਣ ਤੇ, ਤੇ ਮੰਮੀ ਜੀ ਵੀ ਦੇ ਰਹੇ ਆ ਨਾਲੋਂ ਨਾਲ। ਗੋਗਲੇ ਫੜ ਲਓ ਜੀ, ਗੋਗਲੇ ਫੜ ਲਓ ਮੰਮੀ ਜੀ, ਗੋਗਲੇ ਦੇ ਦਿਓ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਹਾਂਜੀ। ਲੋ ਜੀ, ਉਹ ਨਾਲ ਬੁਲਾਉਂਦੇ ਹੋਏ ਮੰਮੀ ਜੀ ਸਾਰਿਆਂ ਨੂੰ ਹੈ। ਮੰਮੀ ਜੀ ਨਾ ਇਹ ਮਿਲਣਾ ਗਿਲਣੀ ਹੁੰਦੀ ਹੋਈ। ਆਹ ਦੇਖੋ, ਹਾਲ ਚਾਲ ਪੁੱਛੇ ਜਾ ਰਹੇ ਆ ਜੀ। ਹੁਣੀ ਪਲੈਨਿੰਗ ਹੁੰਦੀ ਆ ਨੱਚਣੇ ਦੀ, ਸਾਰਿਆਂ ਨੂੰ ਬੁਲਾ ਲਿਆ ਆ।
ਅੱਛਾ ਆਉਣਾ ਆ, ਮੈਂ ਭੈਣ ਕਰਕੇ ਵੀ ਨਹੀਂ ਸੁਨੇਹਾ ਭੇਜਦੀ ਹੈਗੀ ਨਾ ਰਾਤ ਨੂੰ ਅਸੀਂ।
ਲੋ ਜੀ, ਗਿੱਧੇ ਦੀ ਤਿਆਰੀ ਹੁੰਦੀ ਹੋਈ। ਬ੍ਰੇਕ ਨਾ ਲਓ, ਰੇਸ ਹੀ ਦੋ ਬੋਲੀਆਂ ਦੀ।
ਤੁਸੀਂ ਪਾਣੀ
ਲੋ ਜੀ, ਹਾਂਜੀ, ਆ ਜਾਓ, ਆ ਜਾਓ।
ਮਧਾਣੀਆਂ ਮਧਾਣੀਆਂ ਦੋਵੇਂ ਭੈਣਾਂ ਨੱਚੀਏ, ਸੋਰੇ ਨੱਚੀਏ ਦਰਾਣੀਆਂ ਜਠਾਣੀਆਂ, ਪੇਕੇ ਦੋਵੇਂ ਭੈਣਾਂ ਨੱਚੀਏ, ਸੋਰੇ ਨੱਚੀਏ ਦਰਾਣੀਆਂ ਜਠਾਣੀਆਂ। ਮੁਸਕਾਨ ਹੈ ਨਹੀਂ ਅੰਦਰ। ਗੜਵਾ ਨੀ ਮੈਂ ਗੜਵੇ ਦੀ ਡੋਰ, ਮੇਰਾ ਮਨ ਗੜਵਾ ਨੀ ਮੈਂ ਗੜਵੇ ਦੀ ਡੋਰ। ਮੈਂ ਵੀ ਜੇ ਗਿੱਧਾ ਪਾਣੀ ਫਿਰ ਮੇਰੇ ਵੇਖ ਬੋਲੀ ਨਹੀਂ ਪੈਂਦੀ।
ਮੈਂ ਤੁਹਾਡਾ ਦੇਖਣਾ ਚਾਹੁੰਦੀ ਹਾਂ।
ਚੱਲ ਹੁਣ ਦੇਖ।
ਮੰਮੀ ਤਾਂ ਤਿਆਰ ਹੀ ਹੈ, ਮੰਮੀ ਤਾਂ ਤਿਆਰ ਹੀ ਹੈ। ਉਹ ਬੋਲੀਆਂ ਹੀ ਪਾਓ ਤੁਸੀਂ।
ਫੋਨ ਤੇ ਲਾ ਦੇ ਮੂਸੇ ਵਾਲਾ।
ਨਹੀਂ, ਬੋਲੀਆਂ ਹੀ ਪਾਓ ਤੁਸੀਂ, ਬੋਲੀਆਂ ਹੀ ਪਾਓ। ਇਹ ਪਤਾ ਨਹੀਂ ਕਰਦਾ।
ਉਹ ਚੱਲ ਗਈਆਂ ਬਲਵੀਰ ਉਹਨਾਂ ਨੂੰ ਫਿਰ ਰੋਕ ਲੈਣਾ ਸੀ ਉਦੋਂ ਸਾਰੀਆਂ ਨੂੰ ਨਾ।
ਖੱਟ ਖੱਟ ਕੇ ਲਿਆਂਦਾ ਬਤਾਊਂ, ਪਰੌਣਿਆਂ ਨੂੰ ਚਾ ਲੈਣ ਦੇ,
ਪਾ ਦਿਆ।
ਚਾਚੀ ਆ ਜਾ।
ਆ ਜਾ ਮਾਸੀ। ਬੋਲੀ ਤਾਂ ਪਾ ਦੇ।
ਮੈਂ ਪੁੱਛ ਨਹੀਂ ਦਿੱਤਾ ਪੈਸੇ।
ਗੋਲੇ ਬੈਠੇ ਹੋਏ ਬੋਲੇ ਕਰਾ ਜਾ।
ਮੈਂ ਤਾਂ ਫਿਰ ਰਾਤ ਨਹੀਂ ਹੁੰਦਾ ਤੇ ਚੱਲ।
ਚਲੋ।
ਸਾਰੇ ਬੋਲੀਆਂ।
ਸਾਰੇ ਬੋਲੀਆਂ।
ਪਾ ਦੋ, ਪਾ ਦੋ, ਸਲਾਹ ਹੁੰਦੀ ਵੀ।
ਚੱਕ ਵੀ ਲਾ।
ਚੱਕ ਵੀ।
ਜਨ ਚੇਤੇ ਆ ਜਾਣੀ ਫਿਰ ਕੋਈ ਨਾ ਕੋਈ।
ਕੰਡੇ ਤੱਕ ਕਰੇਲੇ ਵਿਕਣੇ ਆਏ, ਕਰੇਲੇ ਤੋਰੀਆਂ ਨੇ ਆਏ ਨੀ ਕਰੇਲੇ
ਤੋਰੀਆਂ, ਕਰੇਲੇ ਵਿਕਣੇ ਆਏ, ਕਰੇਲੇ ਤੋਰੀਆਂ।
ਮੈਂ ਰਤਾ ਰਤਾ ਵਰਤਾਏ ਨੀ ਕਰੇਲੇ ਤੋਰੀਆਂ, ਰਤਾ ਵਰਤਾਏ ਕਰੇਲੇ ਤੋਰੀਆਂ, ਰਤਾ ਕਰੇਲੇ ਤੋਰੀਆਂ, ਮੇਰੀ ਸੱਸ ਨੂੰ ਥੋੜੇ ਆਏ।
ਨੀ ਕਰੇਲੇ ਤੋਰੀਆਂ,
ਮੈਂ ਬੜੇ ਸਵਾਦ ਬਣਾਏ।
ਨੀ ਕਰੇਲੇ ਤੋਰੀਆਂ,
ਓਹੋ, ਚਾਬੀ ਡਿੱਗ ਗਈ।
ਨੀ ਕਰੇਲੇ ਤੋਰੀਆਂ।
ਹੈਗਾ।
ਚੱਲ।
ਕੱਲੇ ਬੰਦੇ ਸਾਰੀ ਵਾਲਿਆ ਗੜਾ ਹੌਲੀ ਹੌਲੀ ਤੋਰ, ਮੇਰੇ ਦਿਲ ਵਿੱਚ ਤਨਾ ਦੀਆਂ ਵਾਲੀਆਂ, ਮੇਰੇ ਦਿਲ ਵਿੱਚ ਪੈਂਦਾ ਤੇਰਾ ਮਾਹੀ ਗੜਵਾ, ਮੈਂ ਗੜਵੇ ਦੀ ਡੋਰ, ਮੇਰਾ ਮਾਹੀ ਗੜਵਾ।
ਲੋ ਜੀ, ਇੱਧਰ ਗੋਗਲੇ ਆ ਗਏ ਆ। ਚਾਚੀ ਫੋਨ ਤੇ ਲੱਗੇ ਹੋ।
ਮਾਸੀ ਭਰਾਵਾ ਬਿਜ਼ੀ ਹੈ।
ਮਾਸੀ ਵੀ ਆ, ਚਾਚੀ ਵੀ ਆ।
ਦੋ ਰਿਸ਼ਤੇਦਾਰੀਆਂ।
ਹੁਣ ਅਸੀਂ ਚੱਲੇ ਆ ਹਾਂਜੀ।
ਘਰ ਵਾਪਸ। ਫੇਰ ਮਿਲਾਂਗੇ ਘਰ ਜਾ ਕੇ।
ਫੇਰ ਕੱਲ੍ਹ ਨੂੰ ਆ ਜਾਣਾ ਸੀ। ਦੀਦੀ ਜੀ ਨੂੰ ਬਾਏ।
ਅੱਛਾ ਅੱਛਾ।
ਹਾਂਜੀ, ਠੀਕ ਹੈ, ਠੀਕ।
ਆਹੋ।
ਠੀਕ ਹੈ ਚਾਚੀ।
ਕੋਈ ਨਹੀਂ, ਕੋਈ ਨਹੀਂ, ਜ਼ਰੂਰ ਜੇ ਸਾਥੀ।
ਇੱਧਰ ਚਾਚਾ ਜੀ ਖੜੇ ਆ, ਇੱਧਰ ਸਾਰੇ ਹਲਵਾਈ ਜੀ ਲੱਗੇ ਹੋ ਆ। ਹਾਂਜੀ, ਸਤਿ ਸ਼੍ਰੀ ਅਕਾਲ ਚਾਚਾ ਜੀ, ਹੋਰ ਸੁਣਾਓ? ਹਾਂਜੀ, ਠੀਕ ਠਾਕ। ਹਾਂਜੀ ਚਾਚਾ ਜੀ, ਸਾਰੇ ਲੱਗੇ ਹੋ ਕੰਮ ਤੇ, ਵਿਆਹ ਦੀ ਤਿਆਰੀ ਹੁੰਦੀ। ਸਤਿ ਸ਼੍ਰੀ ਅਕਾਲ।
ਹਰਜਿੰਦਰ
ਭਾਜੀ ਨਹੀਂ ਆਏ?
ਨਹੀਂ ਨਹੀਂ, ਉਹ ਨਹੀਂ ਆਏ, ਉਹਨਾਂ ਦਾ ਕੰਮ ਸੀਗਾ ਤੇ ਅਸੀਂ ਟਾਈਮ ਕੱਢ ਕੇ ਆਏ ਹਾਂ।
ਹਾਂ ਹਾਂ, ਹੁਣ ਇੱਥੇ ਅਟਕੇ ਹੋ, ਹੁਣ ਜਾਣਾ ਜਾਣਾ ਕੀ ਆ, ਇੱਥੇ ਅਟਕੋ।
ਹਾਂਜੀ।
ਚਾਹੀਦਾ ਆਓ ਹੁਣ।
ਲੋ ਜੀ, ਹੁਣ ਅਸੀਂ ਚੱਲੇ। ਹੁਣ ਅਸੀਂ ਪਹਿਲਾਂ ਵੀਡੀਓਜ਼ ਬਣਾ ਲਈਆਂ, ਹੁਣ ਅਸੀਂ ਅੱਛਾ ਅੱਛਾ, ਠੀਕ ਹੈ। ਹਾਂਜੀ, ਘਰੇ ਆ ਕੇ ਹੁਣ ਫੇਰ ਅਸੀਂ ਸ਼ਹਿਰ ਨੂੰ ਚੱਲੇ ਆ, ਕਿਉਂਕਿ ਅਸੀਂ ਜਾਣਾ ਲਹਿੰਗਾ ਦੇਖਣ, ਹਨਾ ਮੰਮੀ ਜੀ?
ਹਾਂਜੀ।
ਹੁਣ ਲਹਿੰਗਾ ਦੇਖਣ ਜਾਣਾ ਜਿਹੜਾ ਅਸੀਂ ਵਿਆਹ ਤੇ ਪਾਣਾ ਆ, ਤੇ ਉਹ ਹੁਣ ਚੱਲੇ ਸ਼ੌਪ ਤੇ। ਪਹਿਲਾਂ ਸਾਡਾ ਇੱਦੀ ਟਾਈਮ ਲੱਗ ਗਿਆ, ਆ ਕੇ ਚਾਬੀ ਰੱਖ ਦਿੱਤੀ ਕਿਤੇ ਤੇ ਅੱਗੇ ਪਿੱਛੇ ਹੋ ਗਈ।
ਹੋਰ ਅੱਧਾ ਘੰਟਾ ਲੱਭਾ।
ਹਾਂਜੀ, ਸਾਰਾ ਟਾਈਮ ਚਲਾ ਗਿਆ। ਤੇ ਹੁਣ ਅਸੀਂ ਚੱਲਦੇ ਹਾਂ ਫਟਾਫਟ, ਤੇ ਫਿਰ ਸੂਟ ਵੀ ਲਿਆਣੇ ਆ, ਤੇ ਫਿਰ ਮਿਲਦੇ ਆ ਉੱਥੇ। ਲੋ ਜੀ, ਅਸੀਂ ਫੇਰ ਮਿਲ ਗਏ, ਫੇਰ ਮਿਲ ਗਏ। ਹਾਂ ਹਾਂ, ਲੋ ਜੀ।
ਲੈ ਤੁਸੀਂ ਕੁਛ?
ਹਾਂ, ਲੈਣ ਆਏ ਆ। ਹਾਂਜੀ ਹਾਂਜੀ। ਹਾਂ, ਅੱਜ ਧੁੰਦ ਜੀ ਵੀ ਪੈ ਗਈ। ਹਾਂ ਜੀ, ਹੁਣ ਅਸੀਂ ਸ਼ਾਪ ਤੇ ਆ ਗਏ ਆ, ਨਾਲੇ ਭਾਜੀ ਜਾਣਦੇ ਆ ਸਾਨੂੰ। ਸਤਿ ਸ਼੍ਰੀ ਅਕਾਲ ਭਾਜੀ। ਆ ਗਈ। ਸਤਿ ਸ਼੍ਰੀ ਅਕਾਲ। ਤੁਸੀਂ ਦੇਖ ਸਕਦੇ ਹੋ, ਅਸੀਂ ਲਹਿੰਗੇ ਦੇਖ ਰਹੇ ਹਾਂ ਤੇ ਇੱਥੇ ਸ਼ਾਪ ਤੇ ਬਹੁਤ ਰਸ਼ ਰਹਿੰਦਾ ਹੈ, ਬਹੁਤ ਸਾਰੇ ਦੇਖਣ ਵਾਸਤੇ ਆਉਂਦੇ ਆ। ਤੇ ਦੇਖ ਸਕਦੇ ਆ, ਇਹ ਹੈਗੀ ਆ ਗੁਰਦੁਆਰਾ ਸਾਹਿਬ ਦੇ ਨਾਲ ਹੀ ਆ ਦੁਕਾਨ ਇਹਨਾਂ ਦੀ। ਹਾਂਜੀ, ਸਿੰਘ ਸਭਾ ਗੁਰਦੁਆਰਾ। ਦੇਖ ਸਕਦੇ ਹੋ, ਬਹੁਤ ਸਾਰੇ ਲਹਿੰਗੇ ਤੁਹਾਨੂੰ ਚੋਇਸ ਮਿਲ ਸਕਦੀ ਆ, ਤੇ ਜੈਂਟਸ ਵਾਸਤੇ ਵੀ ਆ, ਕੋਟ ਪੈਂਟ ਵਗੈਰਾ ਸਾਰੇ ਮਿਲ ਸਕਦੇ ਤੁਹਾਨੂੰ। ਲੋ ਜੀ, ਭਾਜੀ ਨੇ ਸਾਨੂੰ ਗਿਫਟ ਦੇ ਦਿੱਤਾ।
ਬ੍ਰਾਈਡਲ ਸਟੂਡੀਓ।
ਹਾਂਜੀ।
ਨੀਅਰ ਸਿੰਘ ਸਭਾ ਗੁਰਦੁਆਰਾ ਜੀ।
ਹਾਂਜੀ, ਜ਼ਰੂਰ ਤੁਸੀਂ ਵੀ ਸਾਰਿਆਂ ਨੇ ਆਉਣਾ ਇੱਥੇ ਲਹਿੰਗਸ ਵਗੈਰਾ ਦੇਖਣ ਵਾਸਤੇ ਭਾਜੀ ਕੋਲ।
ਰੇਟ ਵੀ ਸਹੀ ਆ।
ਹਾਂਜੀ, ਲੋ ਜੀ।
ਅਸੀਂ ਆਪ ਹੀ ਪਾ ਦੇਣਾ।
ਟੌਰ ਬਣਾ ਤੀ।
ਠੀਕ ਹੈ ਜੀ।
ਹਾਂਜੀ, ਠੀਕ ਹੈ ਜੀ।
ਚਲੋ ਠੀਕ ਹੈ।
ਠੀਕ ਹੈ।
ਹਾਂਜੀ।
ਹਾਂਜੀ, ਮੰਮੀ ਜੀ ਕਹਿੰਦੇ ਹੁਣ ਅਸੀਂ ਆ ਗਏ ਘਰੇ, ਬਣਾਉਣੀ ਆ ਸਬਜ਼ੀ ਤੇ ਹੁਣ ਅਸੀਂ ਜਾਣਾ ਫਿਰ ਤੋਂ ਸ਼ਹਿਰ। ਵਿੱਚ ਵਿੱਚ ਕੰਮ ਆਉਂਦਾ ਆ। ਹੁਣ ਸੂਟ ਲੈਣ ਜਾਣਾ ਆ ਕੱਲ੍ਹ ਜਿਹੜੇ ਪਾਣੇ ਆ, ਹਨਾ ਮੰਮੀ ਜੀ? ਹੁਣ ਉਹ ਲੈਣ ਚੱਲਦੇ ਆ, ਫਿਰ ਆ ਕੇ ਮੰਮੀ ਜੀ ਨੂੰ ਮਿਲਦੇ ਆ। ਅੱਜ ਬਣਾਉਣੇ ਅਸੀਂ ਚਣੇ। ਹਾਂਜੀ, ਹਾਂ, ਹੁਣ ਚੱਲਦੇ ਅਸੀਂ ਫਿਰ। ਸੂਟ ਵੀ ਲਿਆਣੇ ਬਹੁਤ ਜ਼ਰੂਰੀ ਆ ਕਿਉਂਕਿ ਕੱਲ੍ਹ ਨੂੰ ਪਾਣੇ ਆ, ਇਸ ਲਈ ਹੁਣ ਚੱਲਦੇ ਆ। ਲਓ ਜੀ, ਹੁਣ ਅਸੀਂ ਮਾਮਾ ਜੀ ਕੋਲ ਪਹੁੰਚ ਗਏ ਆ ਸ਼ੌਪ ਤੇ, ਤੇ ਸੂਟ ਲੈ ਕੇ ਹੁਣ ਚੱਲਾਂਗੇ ਅਸੀਂ।